ਮੰਡੀ ਗੋਬਿੰਦਗੜ੍ਹ ਦੇ ਅਮਲੋਹ ਰੋਡ ਤੇ ਜਿੱਥੇ ਪਹਿਲਾਂ ਮੱਛਲੀ ਮਾਰਕੀਟ ਹੁੰਦੀ ਸੀ, ਉੱਥੇ ਹਰ ਰੋਜ਼ ਕੂੜੇ ਦੇ ਡੰਪ ਨੂੰ ਕੋਈ ਬੰਦਾ ਅੱਗ ਲਗਾ ਜਾਂਦਾ ਹੈ, ਜਿਸ ਨਾਲ ਇੱਥੋਂ ਦੇ ਦੁਕਾਨਦਾਰਾਂ ਤੇ ਪੂਰੇ ਰੋਡ ਤੇ ਰਹਿਣ ਵਾਲੇ, ਆਉਣ ਜਾਣ ਵਾਲੇ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕੂੜੇ ਦੇ ਡੰਪ ਦੇ ਵਿੱਚ ਜ਼ਹਿਰੀਲਾ ਧੂੰਆਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਪੈ ਕੇ ਉਹਨਾਂ ਨੂੰ ਅ, ਖਰਾਬ ਕਰ ਰਿਹਾ ਹੈ, ਜਿਸ ਕਰਕੇ ਸਥਾਨਕ ਦੁਕਾਨਦਾਰਾਂ ਨੇ ਨਗਰ ਕੌਂਸਲ ਪ੍ਰਸ਼ਾਸਨ ਅਤੇ ਪ੍ਰਦੂਸ਼ਣ ਵਿਭਾਗ ਨੂੰ ਇਹ ਸ਼ਿਕਾਇਤ ਕੀਤੀ ਹੈ ਕਿ ਇਸ ਕੂੜੇ ਦੇ ਡੰਪ ਤੋਂ ਅੱਗ ਲਗਾਉਣ ਵਾਲੇ ਬੰਦਿਆਂ ਦੀ ਜਾਂਚ ਕੀਤੀ ਜਾਵੇ ਤਾਂ ਜੋ ਕਿਸੇ ਦੀਆਂ ਅ, ਸਿਹਤ ਦਾ ਨੁਕਸਾਨ ਨਾ ਹੋਵੇ। ਤੇ ਰਾਤ ਦੇ ਸਮੇਂ ਇੱਥੇ ਹਰ ਰੋਜ਼ ਰਾਤ ਨੂੰ ਅ, ਜਿਹੜਾ ਕੂੜੇ ਦੇ ਡੰਪ ਨੂੰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਬੜੀ ਭਿਆਨਕ ਅੱਗ ਲਗਾ ਦਿੱਤੀ ਜਾਂਦੀ ਹੈ, ਜਿਸ ਕਰਕੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਜਿਹੜਾ ਹੈਗਾ ਉਹ ਸਾਹਮਣਾ ਕਰਨਾ ਪੈਂਦਾ ਹੈ। ਸਥਾਨਕ ਲੋਕਾਂ ਨੇ ਨਗਰ ਕੌਂਸਲ ਪ੍ਰਸ਼ਾਸਨ ਨੂੰ ਇਸ ਤੇ ਕਾਰਵਾਈ ਦੀ ਮੰਗ ਵੀ ਕੀਤੀ ਹੈ।
ਇਹਨੇ ਦੋ ਤਿੰਨ ਘੰਟੇ ਹਟਣਾ, ਧੂਆਂ ਧੂਆਂ ਹੋ ਜਾਂਦਾ, ਇੰਨਾ ਸਾਹ ਹੋਣਾ ਔਖਾ ਹੋ ਜਾਂਦਾ ਜੀ।
ਆ ਇੱਥੇ ਲੱਗ ਜਾਂਦੀ ਆ ਭੈਣ ਚ,
ਇਹ ਸਵੇਰ ਤੱਕ ਚੱਲੂਗਾ ਇਹ ਧੂਆਂ।
ਇਹਦਾ ਨਿਰਾ ਪ੍ਰਦੂਸ਼ਣ ਹੈ ਭੈਣ ਚ, ਪੁੱਛੋ ਨਾ ਕੋਈ। ਇਹਦਾ ਕੰਪਲੇਂਟ ਕਰੋ ਜਾ ਕੇ ਉਹਨੂੰ ਪ੍ਰਧਾਨ ਨੂੰ।
ਚੱਲੀ ਜਾਣਾ ਇਹ।